ਬਹੁਤ ਸਵਾਗਤ ਹੈ ਜੀ। ਬਹੁਤ ਵੱਡੀ ਖਬਰ ਹੈ, ਵਿਸਥਾਰ ਜ਼ਰੂਰ ਕਰਾਂਗੇ। ਖਬਰ ਇਹ ਹੈ ਵੀ ਕੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਵੀ FIR ਹੋ ਸਕਦੀ ਹੈ? bhagwant mann ਇਸ ਵਕਤ ਮੁੰਬਈ ਨੇ, ਕਿਸੇ ਵੇਲੇ ਵੀ ਉਹ punjab ਵਾਪਸ ਆ ਸਕਦੇ ਨੇ। ਸੁਖਬੀਰ ਸਿੰਘ ਬਾਦਲ DGP ਕੋਲੇ ਪਹੁੰਚ ਗਏ ਨੇ। ਹੁਣ ਇਹ ਪੂਰੀ ਸਥਿਤੀ ਨੂੰ ਸਮਝੀਏ। ਬਿਕਰਮ ਸਿੰਘ ਮਜੀਠੀਆ 2 ਫਰਵਰੀ ਨੂੰ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਔਰ 5 ਤਰੀਕ ਨੂੰ ਸੁਖਬੀਰ ਸਿੰਘ ਬਾਦਲ, shiromani akali dal ਦੇ ਪ੍ਰਧਾਨ, ਕੋਰ ਕਮੇਟੀ ਦੀ ਬੈਠਕ ਸੱਦਦੇ ਨੇ ਚੰਡੀਗੜ੍ਹ। ਉਹਦੇ ਵਿੱਚ ਬਿਕਰਮ ਸਿੰਘ ਮਜੀਠੀਏ ਨੇ ਵੀ ਉਚੇਚੇ ਤੌਰ ਤੇ ਹਾਜ਼ਰ ਹੋਣਾ ਸੀ। ਗੱਲ akali ਧੜਿਆਂ ਦੀ ਏਕਤਾ ਦੀ ਵੀ ਤੁਰੀ ਸੀ, ਲੇਕਿਨ ਅਚਾਨਕ ਕੋਰ ਕਮੇਟੀ ਦੀ ਚਲਦੀ ਮੀਟਿੰਗ ਦੇ ਵਿੱਚ ਕੀ ਹੋਇਆ? ਕਿ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸੁਖਬੀਰ ਬਾਦਲ ਔਰ ਕੋਰ ਕਮੇਟੀ ਮੈਂਬਰਾਂ ਦੇ ਵਿੱਚ ਇਹ ਗੱਲ ਤੈਅ ਹੋ ਗਈ ਕਿ ਆਪਾਂ ਚੁੱਪ ਚਪੀਤੇ punjab ਦੇ DGP ਦੇ ਦਫ਼ਤਰ ਚੱਲਣਾ ਹੈ ਔਰ ਉਸ ਤੋਂ ਬਾਅਦ DGP ਦੇ ਦਫ਼ਤਰ ਵਿੱਚ ਬੈਠ ਕੇ shiromani akali dal ਵੱਲੋਂ ਅਫੀਸ਼ੀਅਲ ਤੌਰ ਦੇ ਉੱਤੇ ਇੱਕ ਵੀਡੀਓ ਜਾਰੀ ਕੀਤੀ ਗਈ। ਸੋ ਇਹ ਵੀਡੀਓ ਵੀ ਇਸ ਵਕਤ ਅਸੀਂ ਦੇਖਦੇ ਹਾਂ, ਸਕਰੀਨ ਦੇ ਉੱਪਰ ਉਹ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ, ਤਮਾਮ ਵੱਡੇ ਲੀਡਰ, ਉਹਨਾਂ ਦੇ ਲੀਗਲ ਵਿੰਗ ਦੇ ਆਗੂ, ਕੋਰ ਕਮੇਟੀ ਦੇ ਮੈਂਬਰ ਸਾਰੇ ਖੜੇ ਹੋਏ ਨੇ। ਇਹ ਤਸਵੀਰਾਂ 5 ਜਨਵਰੀ ਲੰਚ ਦੇ ਸਮੇਂ ਤੋਂ ਬਾਅਦ ਦੀਆਂ ਨੇ, ਜਦੋਂ ਸੁਖਬੀਰ ਸਿੰਘ ਬਾਦਲ ਕੋਰ ਕਮੇਟੀ ਛੱਡ ਕੇ ਚਲੇ ਜਾਂਦੇ ਨੇ ਔਰ ਸਾਰੇ ਕੋਰ ਕਮੇਟੀ ਮੈਂਬਰ ਚਲੇ ਜਾਂਦੇ ਨੇ। ਸੁਖਬੀਰ ਬਾਦਲ ਮੀਡੀਆ ਦੇ ਨਾਲ ਗੱਲਬਾਤ 'ਚ ਕਹਿ ਰਹੇ ਸੀ ਕਿ ਅਸੀਂ ਲੰਚ ਕਰਕੇ ਵਾਪਸ ਆਉਣੇ ਆ, ਲੇਕਿਨ ਉਹ punjab ਦੇ DGP ਦੇ ਦਫ਼ਤਰ ਪਹੁੰਚ ਗਏ। ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਔਰ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਹੀ ਇਹ ਫੈਸਲਾ ਹੋਇਆ ਕਿ ਅਸੀਂ DGP ਕੋਲੇ ਜਾਣਾ ਹੈ। DGP ਕੋਲੇ ਕਿਉਂ ਜਾਣਾ ਹੈ, ਉਹਦਾ ਉਦੇਸ਼ ਕੀ ਹੈ, ਉਹਦਾ ਵੀ ਜ਼ਿਕਰ ਕਰਦੇ ਹਾਂ। ਖਬਰ ਲੀਕ ਨਹੀਂ ਹੋਣ ਦਿੱਤੀ ਸੁਖਬੀਰ ਬਾਦਲ ਨੇ ਔਰ ਕੋਰ ਕਮੇਟੀ ਮੈਂਬਰਾਂ ਨੇ, ਔਰ ਪੁਲਿਸ ਨੂੰ ਵੀ ਇਹ ਪਤਾ ਨਹੀਂ ਲੱਗਿਆ ਕਿ ਸੁਖਬੀਰ ਬਾਦਲ ਔਰ ਕੋਰ ਕਮੇਟੀ ਦੇ ਮੈਂਬਰ ਪਹੁੰਚਣਗੇ। ਹੋ ਸਕਦਾ DGP ਕੋਲੇ ਜਾਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਟੈਲੀਫੋਨ ਤੇ ਸਮਾਂ ਲਿਆ ਹੋਵੇ। ਹੁਣ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਖਦਸ਼ਾ ਪ੍ਰਗਟ ਕਰ ਰਹੇ ਨੇ ਕਿ punjab ਸਰਕਾਰ ਉਹਨਾਂ ਤੇ ਪਰਚਾ ਦਰਜ ਕਰ ਸਕਦੀ ਹੈ। ਸੋ shiromani akali dal ਦੇ ਵਰਕੇ ਤੇ ਸੁਖਬੀਰ ਬਾਦਲ ਨੇ ਆਪਣੀ ਚਿੰਤਾ ਜਾਂ ਸ਼ੱਕ ਸ਼ੁਬਾ ਉਹਨੇ ਪ੍ਰਗਟ ਕਰਤਾ। ਸੁਖਬੀਰ ਬਾਦਲ ਨੇ, ਉਹ ਕਹਿੰਦੇ ਕਿ ਸਰਕਾਰ ਵੱਲੋਂ 328 ਸਰੂਪਾਂ ਦੇ ਮਾਮਲੇ 'ਚ ਜਿਹੜੀ ਸਿੱਟ ਬਣਾਈ ਹੈ, ਉਹ ਸਿੱਟ ਮੇਰੇ ਨਿੱਜੀ ਕਾਰੋਬਾਰ ਦੀ ਜਾਂਚ ਕਰਕੇ ਝੂਠਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇੱਥੇ ਸਵਾਲ ਵੱਡਾ ਖੜਾ ਹੋ ਗਿਆ ਵੀ ਕੀ ਜਿਹੜੀ ਸਿੱਟ ਸੀ, ਸਿੱਟ ਨੇ 328 ਪਵਿੱਤਰ ਸਰੂਪਾਂ ਦੀ ਜਾਣਕਾਰੀ ਦੇ ਮਾਮਲੇ ਦੇ ਵਿੱਚ ਜਿਹੜਾ ਇਨਕੁਆਇਰੀ ਕਰ ਰਹੀ ਹੈ, ਕਿਉਂਕਿ punjab ਸਰਕਾਰ ਨੇ 16 ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਦਸੰਬਰ ਦੇ ਮਹੀਨੇ FIR lodge ਹੋਈ ਸੀ ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦਾ ਨੇੜਲਾ ਸਤਿੰਦਰ ਸਿੰਘ ਕੋਹਲੀ, ਜਿਹੜੇ ਕਿ ਇੱਕ CA ਨੇ, ਆਡੀਟਰ ਨੇ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਡਿਟ ਕਰਨ ਲਈ 2009 ਤੋਂ ਉਹਨਾਂ ਦੀਆਂ ਸੇਵਾਵਾਂ ਜਾਰੀ ਸੀ, ਜਿਹੜੀਆਂ 2020 ਦੇ ਵਿੱਚ ਜਾਂ ਉਸ ਤੋਂ ਬਾਅਦ ਖਤਮ ਕੀਤੀਆਂ ਗਈਆਂ। ਹੁਣ ਸੁਖਬੀਰ ਬਾਦਲ ਨੂੰ ਇਹ ਕਿਉਂ ਲੱਗਦਾ ਹੈ ਕਿ bhagwant mann ਦੀ ਸਰਕਾਰ ਸੁਖਬੀਰ ਬਾਦਲ ਤੇ ਪਰਚਾ ਦਊ, FIR ਦਊ? ਉਹ ਕਹਿੰਦੇ ਵੀ ਜਿਹੜੇ CA ਤੋਂ ਜਿਹੜੀ ਜਾਣਕਾਰੀ ਮਿਲੀ ਹੈ ਜਾਂ ਜਿਹੜੇ ਲੋਕਾਂ ਤੇ ਕੇਸ ਦਰਜ ਕੀਤਾ ਹੈ ਜਾਂ ਜਿਨ੍ਹਾਂ ਕੋਲੋਂ ਪੁੱਛਗਿੱਛ ਕਰ ਰਹੀ ਹੈ punjab ਦੀ ਸਰਕਾਰ, ਉਹ ਸੁਖਬੀਰ ਬਾਦਲ ਤੇ ਕੇਸ ਦਰਜ ਕਰਨ ਲਈ ਕਰ ਰਹੀ ਹੈ। ਸੁਖਬੀਰ ਕਹਿੰਦੇ ਕਿ ਮੇਰੇ ਅਕਾਊਂਟੈਂਟਸ ਤੇ ਉਹਨਾਂ ਦੇ ਪਰਿਵਾਰਾਂ ਨੂੰ ਪੁਲਿਸ ਤੰਗ ਪਰੇਸ਼ਾਨ ਕਰ ਰਹੀ ਹੈ, ਜਦ ਕਿ ਉਹਨਾਂ ਦਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕੋਈ ਸਬੰਧ ਵੀ ਨਹੀਂ। ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਇਹ ਕਹਿਣਾ ਹੈ। ਸੁਖਬੀਰ ਕਹਿੰਦੇ ਵੀ ਮੈਂ ਕੋਰ ਕਮੇਟੀ ਮੈਂਬਰਾਂ ਨਾਲ DGP ਕੋਲੇ ਖੁਦ ਆ ਗਿਆ ਤੇ ਮੈਂ ਗ੍ਰਿਫਤਾਰੀ ਦੇਣ ਆਇਆ, ਤੇ ਆਪ ਸਰਕਾਰ ਨੇ ਜੋ ਕਰਨਾ ਹੈ ਮੇਰੇ ਉੱਪਰ ਕਰੇ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ। ਮੈਂ ਉਦੋਂ ਤੱਕ ਨਹੀਂ ਜਾਊਂਗਾ, ਕਹਿੰਦੇ, ਜਦੋਂ ਤੱਕ ਮੇਰੇ ਤੇ ਪਰਚਾ ਦਰਜ ਨਹੀਂ ਕਰ ਦਿੰਦੇ। ਤੇ ਇਹ ਲਿਖਤਾ shiromani akali dal ਦੇ ਵਰਕੇ ਤੇ ਸੁਖਬੀਰ ਬਾਦਲ ਦੀ ਪਾਰਟੀ ਨੇ ਲਗਾਇਆ ਪੱਕਾ ਧਰਨਾ। ਹੁਣ ਕੀ DGP ਦੇ ਦਫ਼ਤਰ ਦੇ ਵਿੱਚ ਕੋਰ ਕਮੇਟੀ ਮੈਂਬਰ ਜਾਂ ਸੁਖਬੀਰ ਬਾਦਲ ਦੀ ਪਹੁੰਚ ਹੈ ਜਿਹੜੀ, ਇਹ ਪੱਕਾ ਧਰਨਾ ਹੈ? ਕਿਉਂਕਿ ਸੁਖਬੀਰ ਬਾਦਲ ਨੇ ਇਹ ਵੀਡੀਓ ਜਾਰੀ ਕੀਤੀ ਹੈ ਜਿਹੜੀ ਇਸ ਵਕਤ ਤੁਸੀਂ ਸਕਰੀਨ ਦੇ ਉੱਤੇ ਵੀ ਦੇਖ ਰਹੇ ਹੋ। ਸੋ ਕੀ ਸੁਖਬੀਰ ਬਾਦਲ ਨੇ ਕੋਰ ਕਮੇਟੀ ਮੈਂਬਰਾਂ ਦੇ ਨਾਲ ਕੁਰਸੀਆਂ ਤੇ ਬਹਿ ਕੇ DGP ਦੇ ਸਾਹਮਣੇ ਧਰਨਾ ਲਾ ਦਿੱਤਾ? ਕਿਉਂਕਿ ਆਮ ਆਦਮੀ ਪਾਰਟੀ ਨੂੰ ਅਸੀਂ ਯਾਦ ਕਰੀਏ, ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਅਗਰ ਲੈਫਟੀਨੈਂਟ ਗਵਰਨਰ ਦੇ ਘਰ ਜਾਂਦੇ ਸੀ ਉਹਨਾਂ ਦੇ ਲੀਡਰ ਕੇਜਰੀਵਾਲ, ਮਨੀਸ਼ ਸਿਸੋਦੀਆ ਵਗੈਰਾ, ਉਹ ਕਹਿ ਦਿੰਦੇ ਸੀ ਕਿ ਅਸੀਂ ਧਰਨੇ ਤੇ ਬਹਿ ਗਏ। ਹੁਣ ਕੀ ਉਸੇ ਤਰ੍ਹਾਂ ਦੀ ਸਿਆਸਤ punjab ਦੇ ਵਿੱਚ ਸੁਖਬੀਰ ਬਾਦਲ ਕਰ ਰਹੇ ਨੇ? ਹੁਣ ਗੱਲ ਨੂੰ ਅੱਗੇ ਵਧਾਉਂਦੇ ਹਾਂ। ਬਿਕਰਮ ਸਿੰਘ ਮਜੀਠੀਏ ਦੇ ਉੱਤੇ ਵੀ ਜਦੋਂ ਕੇਸ ਦਰਜ ਕੀਤਾ ਜਾਣਾ ਸੀ, ਬਿਕਰਮ ਸਿੰਘ ਮਜੀਠੀਆ ਕਹਿੰਦੇ ਮੈਨੂੰ ਪਹਿਲਾਂ ਸ਼ੱਕ ਪੈ ਗਿਆ ਸੀ, ਮੈਂ ਪਹਿਲਾਂ ਹੀ ਕਹਿਤਾ ਸੀ 25 ਜੂਨ ਤੋਂ ਪਹਿਲਾਂ ਕਿ ਮੇਰੇ ਤੇ ਇਹ ਝੂਠਾ ਕੇਸ ਦਰਜ ਕਰਨਗੇ। ਬਿਕਰਮ ਮਜੀਠੀਆ ਕੇਸ ਨੂੰ ਝੂਠਾ ਕਹਿ ਰਿਹਾ, ਸਰਕਾਰ ਕੇਸ ਨੂੰ ਤੱਥਾਂ ਦੇ ਆਧਾਰਿਤ ਕਹਿ ਰਹੀ ਹੈ। ਸੁਖਬੀਰ ਬਾਦਲ ਹੁਣ ਇਹ ਕਹਿ ਰਹੇ ਨੇ ਕਿ ਸਾਡੇ ਅਕਾਊਂਟੈਂਟਸ ਨੂੰ ਤੰਗ ਕੀਤਾ ਜਾ ਰਿਹਾ। ਕੁਝ ਦਿਨ ਪਹਿਲਾਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਜਿਹਦੇ 'ਚ ਉਹਨਾਂ ਨੇ ਸਿੱਟ ਦੇ ਕੁਝ ਅਫਸਰਾਂ ਤੇ ਸਵਾਲ ਖੜਾ ਕੀਤਾ ਸੀ, ਜਿਹਦੇ ਵਿੱਚ ਸਿੱਟ ਦੇ ਅਫਸਰ ਨੇ, ਭਾਵੇਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਨੇ, ਉਹਨਾਂ ਦਾ ਵੀ ਜ਼ਿਕਰ ਹੈ, ਗੁਰਪ੍ਰੀਤ ਸਿੰਘ ਉਹਨਾਂ ਦਾ ਉਹਨਾਂ ਨੇ ਕੀਤਾ, ਗੁਰਬੰਸ ਸਿੰਘ ਬੈਂਸ ਦਾ ਜ਼ਿਕਰ ਕੀਤਾ, ਕਈਆਂ ਦਾ ਜ਼ਿਕਰ ਕੀਤਾ ਸੀ ਬੀਬੀ ਹਰਸਿਮਰਤ ਕੌਰ ਬਾਦਲ ਨੇ। ਉਹ ਕਹਿੰਦੇ ਕਿ ਜਿਹੜੀ ਇਹ ਸਿੱਟ ਹੈ ਜਾਂ ਪੁਲਿਸ ਹੈ, ਇਹ ਝੂਠਾ ਪਰਚਾ ਸੁਖਬੀਰ ਬਾਦਲ ਤੇ ਦਰਜ ਕਰਨਾ ਚਾਹੁੰਦੀ ਹੈ, ਇਸ ਕਰਕੇ ਜਿਹੜੀ ਜਾਂਚ ਹੈ ਉਹ ਅਕਾਊਂਟੈਂਟਸ ਤੋਂ ਜਾਂ ਇਧਰੋਂ ਉਧਰੋਂ ਉਹ ਸੁਖਬੀਰ ਨਾਲ ਕਨੈਕਟ ਕੀਤੀ ਜਾ ਰਹੀ ਹੈ। ਹੁਣ ਦੇਖੋ, ਇਹ ਅਧਿਕਾਰ ਖੇਤਰ ਤਾਂ ਪੁਲਿਸ ਦਾ ਹੈ, ਹੁਣ ਸਵਾਲ ਇਹ ਵੱਡਾ ਹੈ ਕਿ ਬਿਕਰਮ ਮਜੀਠੀਆ ਤੇ ਤਾਂ ਆਮ ਆਦਮੀ ਪਾਰਟੀ ਨੇ ਕੇਸ ਦਰਜ ਕਰਤਾ ਸੀ, ਕਿ ਜਿਹੜੇ ਅਕਾਊਂਟੈਂਟਸ ਨੇ ਸਤਿੰਦਰ ਸਿੰਘ ਕੋਹਲੀ ਨੇ ਜਾਂ ਮੁਲਾਜ਼ਮ ਕਮਲਜੀਤ ਸਿੰਘ ਹੈ, ਕੀ ਉਹਨਾਂ ਤੋਂ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਮਿਲੀ ਜਿਹੜੀ ਸਿੱਧੇ ਸਿੱਧੇ ਸੁਖਬੀਰ ਬਾਦਲ ਨਾਲ ਸੰਬੰਧਿਤ ਹੈ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਗੱਲ ਹੈ, ਅਗਰ ਕੋਈ ਇਸ ਤਰੀਕੇ ਦੀ ਜਾਣਕਾਰੀ ਮਿਲਦੀ ਹੈ ਸਿੱਟ ਨੂੰ। ਪਰ ਸੁਖਬੀਰ ਬਾਦਲ ਦੀ ਚਿੰਤਾ ਔਰ bhagwant mann ਸਰਕਾਰ ਦਾ ਰੁਖ, ਹਜੇ punjab ਸਰਕਾਰ ਵੱਲੋਂ ਕੋਈ ਅਫੀਸ਼ੀਅਲ ਪੱਖ ਨਹੀਂ ਆਇਆ। Punjab ਦੇ DGP ਨੇ ਵੀ, ਮੈਂ ਚੈੱਕ ਕਰ ਰਿਹਾ ਸੀ ਕਿ ਹਾਲੇ ਤੱਕ ਕਿਸੇ ਤਰ੍ਹਾਂ ਦੀ ਸਫਾਈ ਜਾਂ ਪ੍ਰੈਸ ਨੋਟ ਜਾਰੀ ਨਹੀਂ ਕੀਤਾ ਇਸ ਪੂਰੇ ਮਾਮਲੇ ਦੇ ਵਿੱਚ। ਹੁਣ ਸਵਾਲ ਇਹ ਹੈ ਕਿ akali dal ਦੀ ਲੀਡਰਸ਼ਿਪ DGP ਦਫ਼ਤਰ ਦੇ ਅੰਦਰ ਤੇ ਬਾਹਰ ਧਰਨਾ ਦੇਣਗੇ, ਕੀ ਪੁਲਿਸ ਇਹਨਾਂ ਨੂੰ ਕਸਟਡੀ ਦੇ ਵਿੱਚ ਲਏਗੀ, ਕੀ ਇਹ ਵੱਡਾ ਰਾਜਨੀਤਿਕ ਮੁੱਦਾ ਬਣੇਗਾ, ਕੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ bhagwant mann ਇਸ ਮੁੱਦੇ ਨੂੰ, ਇਸ ਕਦਮ ਨੂੰ ਨਿਊਟਰਲਾਈਜ਼ ਕਰ ਸਕਣਗੇ, ਸੰਭਾਲ ਸਕਣਗੇ? ਇਹ ਕੋਈ ਵੱਡਾ ਰਾਜਨੀਤਿਕ ਮੁੱਦਾ ਤਾਂ ਨਹੀਂ ਬਣੇਗਾ, ਕਿਉਂਕਿ ਬਿਕਰਮ ਮਜੀਠੀਆ ਹੁਣੇ-ਹੁਣੇ ਰਿਹਾ ਹੋ ਕੇ ਆਏ ਨੇ। bhagwant mann ਕਿਸੇ ਵੇਲੇ ਵੀ punjab ਪਹੁੰਚ ਸਕਦੇ ਨੇ, ਕਿਉਂਕਿ ਉਹ ਉਦਯੋਗਪਤੀਆਂ ਦੇ ਨਾਲ ਮੀਟਿੰਗਾਂ ਕਰਨ ਪਹੁੰਚੇ ਸੀ। ਇਨਵੈਸਟ punjab ਮਾਰਚ ਦੇ ਵਿੱਚ ਹੋਣਾ ਹੈ punjab 'ਚ, ਉਹਦੇ ਲਈ ਉਦਯੋਗਪਤੀਆਂ ਨਾਲ ਮੁਲਾਕਾਤਾਂ ਕਰ ਰਹੇ ਸੀ। ਕੱਲ੍ਹ ਵੀ ਹਿੰਦੂਜਾ ਗਰੁੱਪ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਹੋਈਆਂ ਨੇ punjab 'ਚ ਇਨਵੈਸਟ punjab ਨੂੰ ਲੈ ਕੇ। ਹੁਣ bhagwant mann ਹਜੇ ਮੁੜੇ ਨਹੀਂ। ਹਾਲਾਂਕਿ bhagwant mann ਉਹਨਾਂ ਨੇ ਜਿਹੜਾ ਟਵੀਟ ਕੀਤਾ ਸੀ, ਸੋਸ਼ਲ ਮੀਡੀਆ ਐਕਸ ਤੇ ਪੋਸਟ ਕੀਤਾ ਸੀ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਮੁਲਾਕਾਤ ਕਰਨ ਲਈ ਗਏ ਸੀ, ਤੇ ਜਿਹੜਾ bhagwant mann ਨੇ ਐਕਸ ਤੇ ਦੋ ਸ਼ਬਦ ਲਿਖੇ ਸੀ, ਉਹਨਾਂ ਸ਼ਬਦਾਂ ਨੇ ਵੀ punjab ਦੀ politics ਨੂੰ ਬਹੁਤ ਵੱਡਾ ਕੀਤਾ ਸੀ। ਸੋ ਹੁਣ bhagwant mann ਕਿਸੇ ਵੇਲੇ ਵੀ ਮੁੜ ਸਕਦੇ ਨੇ। ਅਜਿਹੇ ਹਾਲਾਤਾਂ 'ਚ punjab ਦੀ akali politics ਦੀ ਦਿਸ਼ਾ ਕੀ ਬਣਦੀ ਹੈ, ਇਹ ਬਹੁਤ ਮਹੱਤਵਪੂਰਨ ਹੋਏਗਾ। ਅਗਲੇ ਕੁਝ ਘੰਟਿਆਂ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਕੀ ਰੂਪ ਲੈਂਦਾ ਹੈ, ਕਿਉਂਕਿ ਵੱਡੇ ਵੱਡੇ ਲੀਡਰ ਪਹੁੰਚਣੇ ਹੋਗੇ। Akali dal ਦੀ ਵੱਡੀ ਵੱਡੀ ਲੀਡਰਸ਼ਿਪ ਆਉਣ ਲੱਗ ਗਈ। ਧਰਨਾ ਹਟਦਾ ਹੈ, ਨਹੀਂ ਹਟਦਾ, ਲੰਬਾ ਚੱਲਦਾ ਹੈ, ਕਿ ਸੱਚਮੁੱਚ ਸੁਖਬੀਰ ਬਾਦਲ ਤੇ ਪਰਚੇ ਦੀ ਤਿਆਰੀ ਹੈ, ਗੱਲ ਕਿਸੇ ਨਤੀਜੇ ਪਹੁੰਚੇਗੀ, DGP ਕਿਵੇਂ ਪੂਰੀਆਂ ਸਥਿਤੀਆਂ ਨੂੰ ਹੈਂਡਲ ਕਰਦੇ ਨੇ ਜਾਂ ਸਭ ਨੂੰ ਅਰੈਸਟ ਕੀਤਾ ਜਾਏਗਾ। ਸੋ ਇਹ ਵੱਡੀ ਸਿਆਸਤ akali dal ਨੇ ਵੀ ਅੱਜ ਕਰਤੀ। ਹੁਣ ਆਮ ਆਦਮੀ ਪਾਰਟੀ ਦਾ ਇਹਦੇ ਤੇ ਰਿਐਕਸ਼ਨ ਜਾਂ ਪਲਟਵਾਰ ਕੀ ਹੈ, ਇਹਦਾ ਇੰਤਜ਼ਾਰ ਕਰਦੇ ਹਾਂ।